ਇਹ ਸਕੂਲੇ ਕੱਲ੍ਹ ਸਾਢੇ ਅੱਠ ਵਜੇ ਸਕੂਲੇ ਗਈ ਆ, ਮੰਮੀ ਇਹਦੀ ਸਾਢੇ ਬਾਰਾਂ ਵਜੇ ਲੈਣ ਗਈ ਆ ਤਾਂ ਇਹਦੇ ਡੂਮਣੇ ਦੀਆਂ ਮੱਖੀਆਂ ਲੜੀਆਂ, ਇਹਦੇ ਸਿਰ 'ਚ ਜ਼ਿਆਦਾ ਲੜੀਆਂ ਸੀ। ਕੁੜੀ ਕੱਲ੍ਹ ਦੀਆਂ ਉਲਟੀਆਂ ਕਰਦੀ ਸੀ। ਅਸੀਂ ਕੱਲ੍ਹ ਦੋ ਡਾਕਟਰ ਬਦਲੇ, ਸਾਨੂੰ ਨਹੀਂ ਯਕੀਨ ਆਇਆ, ਅਸੀਂ ਸਿਵਲ 'ਚ ਲੈ ਆਏ ਚੱਕ ਕੇ। ਸਿਵਲ ਵਾਲਿਆਂ ਨੇ ਟੀਕੇ ਲਾਏ ਆ, ਟੀਕੇ ਲਾ ਕੇ ਕਹਿੰਦੇ ਘਰ ਚੱਲ ਜਾਓ, ਜੇ ਲੋੜ ਪਈ ਤਾਂ ਸਵੇਰੇ ਆ ਜਿਓ। ਮੈਂ ਕਿਹਾ ਚੱਲ ਕੋਈ ਨਹੀਂ। ਜਿੱਦਾਂ ਕੁੜੀ ਸੁੱਤੀ ਉੱਠੀ ਆ, ਨਾਲੇ ਉਲਟੀਆਂ ਆ ਗਈਆਂ, ਨਾਲੇ ਅਸੀਂ ਚੱਕ ਕੇ ਇੱਥੇ ਲਾਏ ਆ। ਇਹਨੀ ਆਕਸੀਜਨ ਲਾਈ ਆ, ਆਕਸੀਜਨ ਲਾ ਕੇ ਤਾਂ ਇਹਨੇ ਆਪਣਾ ਇਲਾਜ ਸ਼ੁਰੂ ਕਰ ਦਿੱਤਾ। ਮੁੜ ਕੇ ਸਾਨੂੰ ਟੀਚਰਾਂ ਨੇ ਨਹੀਂ ਦੱਸਿਆ ਵੀ ਤੁਹਾਡੇ ਬੱਚੇ ਦੇ ਮੱਖੀਆਂ ਲੜੀਆਂ, ਤੁਸੀਂ ਆਪਣਾ ਬੱਚਾ ਲੈ ਜਾਓ ਆ ਕੇ। ਸਾਨੂੰ ਟੀਚਰਾਂ ਨੇ ਨਹੀਂ ਦੱਸੀਆਂ।
ਕਿੱਦਾਂ ਪਤਾ ਲੱਗਿਆ ਸੀ ਤੁਹਾਨੂੰ?
ਸਾਨੂੰ ਸਾਢੇ ਬਾਰਾਂ ਵਜੇ ਮੇਰੀ ਬੇਟੀ ਲੈਣ ਗਈ ਆ, ਲੈਣ ਗਈ ਆ ਤਾਂ ਅਸੀਂ ਕਿਹਾ ਤੂੰ ਤੇਰੇ ਮੱਖੀਆਂ ਕਿੱਦਾਂ ਲੜੀਆਂ, ਜਿਹੜੀ ਬੇਟੀ ਦੀ ਡੈਥ ਹੋਈ ਆ। ਕਹਿੰਦੀ ਮੈਂ ਪਾਣੀ ਪੀਣ ਗਈ ਸੀ, ਟੀਚਰ ਕੰਮ ਉਹ ਕਹਿੰਦੀਆਂ ਥਾਲ ਰੱਖ ਕੇ ਆ, ਨਾਲੇ ਪਾਣੀ ਪੀਆ। ਅਸੀਂ ਤਾਂ ਇਹ ਇਨਸਾਫ ਚਾਹੁੰਦੇ ਆ ਵੀ ਜਾਂ ਬੱਚਿਆਂ ਨੂੰ ਖਾਣਾ ਬਿਠਾ ਕੇ ਖਿਲਾ ਸਕਦੇ ਆ ਸਰਕਾਰ, ਬੱਚਿਆਂ ਨੂੰ ਅੰਦਰ ਪ- ਬੱਠਿਆਂ ਨੂੰ ਪਾਣੀ ਵੀ ਪਿਲਾ ਸਕਦੇ ਆ। ਜਿਹੜੇ ਇੰਨੇ ਇੰਨੀਆਂ ਬੀਬੀਆਂ ਲਾਈਆਂ ਆ ਕੰਮਾਂ 'ਤੇ, ਤਨਖਾਹਾਂ ਲੈਂਦੀਆਂ ਸਰਕਾਰ ਵੱਲੋਂ, ਵਿਹਲੀਆਂ ਰਹਿੰਦੀਆਂ ਕਿ।
ਅੱਛਾ, ਤੁਹਾਡੇ ਕਹਿਣ ਦੇ ਮੁਤਾਬਕ ਕਿ ਬੱਚੇ ਮਿਡ ਡੇ ਮੀਲ ਦੀ ਰੋਟੀ ਖਾਣ ਤੋਂ ਬਾਅਦ ਭਾਂਡੇ ਰੱਖਣ ਨੂੰ ਕਿਹਾ ਗਿਆ ਸੀ ਬੱਚੀ ਨੂੰ, ਤੇ ਜਦੋਂ ਰੱਖਣ ਗਈ ਉਦੋਂ ਲੜੀਆਂ?
ਹਾਂਜੀ ਹਾਂਜੀ ਹਾਂਜੀ, ਉਦੋਂ ਲੜੀਆਂ ਮੱਖੀਆਂ ਉਹਦੇ।
ਠੀਕ ਹੈ। ਕਿੰਨੀਆਂ ਮੱਖੀਆਂ ਕਿੱਥੇ ਕਿੱਥੇ ਲੜੀਆਂ ਸੀਗੀਆਂ?
ਸਿਰ 'ਚ ਲੜੀਆਂ, ਇੱਥੇ ਗਲੇ 'ਤੇ ਲੜੀ, ਹੱਥ 'ਤੇ ਲੜੀ ਆ।
ਕਿੰਨੀਆਂ ਮੱਖੀਆਂ ਲੜੀਆਂ ਤੁਹਾਨੂੰ ਲੱਗਿਆ ਪਤਾ?
ਲੜੇ ਗਈਆਂ ਹੋਣਗੀਆਂ, ਚਾਰ ਪੰਜ ਲੜੀਆਂ ਹੋਣਗੀਆਂ। ਕੁੜੀ ਇੱਕ ਘੰਟਾ ਤੜਫੀ ਆ ਸਕੂਲ ਦੇ ਵਿੱਚ।
ਸਕੂਲ ਵਾਲਿਆਂ ਨੇ ਦੱਸਿਆ ਨਹੀਂ ਤੁਹਾਨੂੰ?
ਸਕੂਲ ਵਾਲਿਆਂ ਨੇ ਸਾਨੂੰ ਕਿਸੇ ਨੇ ਨਹੀਂ ਦੱਸਿਆ, ਨਾ ਸਾਨੂੰ ਕਿਸੇ ਬੱਚੇ ਨੇ ਦੱਸਿਆ ਵੀ ਸਕੂਲ ਦੇ ਬੱਚੇ ਨੇ ਤੁਹਾਡੀ ਕੁੜੀ ਦੇ ਮੱਖੀਆਂ। ਉਹ ਤਾਂ ਸਾਢੇ ਬਾਰਾਂ ਵਜੇ ਮੇਰੀ ਬੇਟੀ ਲੈਣ ਗਈ ਤਾਂ ਫੇਰ ਦੱਸਿਆ। ਕੁੜੀ ਜਦੋਂ ਸਕੂਲੋਂ ਲੈ ਕੇ ਬਾਹਰ ਨਿਕਲੀ ਆ, ਸਾਨੂੰ ਕਿਸੇ ਟੀਚਰ ਨੇ ਨਹੀਂ ਦੱਸਿਆ, ਨਾ ਕਿਸੇ ਸਟਾਫ ਨੇ ਦੱਸਿਆ, ਨਾ ਟੀਚਰਾਂ ਨੇ, ਨਾ ਜਿਹੜੇ ਕੰਮ ਕਰਦੀਆਂ ਖਾਣਾ ਬਣਾਉਂਦੀਆਂ, ਨਾ ਸਾਨੂੰ ਉਹਨੇ ਦੱਸਿਆ। ਮੈਂ
ਕਿਹੜੇ ਕਿਹੜਾ ਸਕੂਲ ਦਾ ਨਾਮ ਕੀ ਹੈ ਸਕੂਲ ਦਾ?
ਪ੍ਰਾਇਮਰੀ।
ਸਰਕਾਰੀ ਸਕੂਲ ਹੈ ਜੀ?
ਹਾਂਜੀ।
ਤੇ ਬੱਚੀ ਕਦੋਂ ਤੋਂ ਜਾ ਰਹੀ ਸੀ ਉੱਥੇ?
ਬੱਚੀ ਦਾ ਕਿੰਨਾ ਚਿਰ, ਪੰਜਵੇਂ ਸਾਲ 'ਚ ਜਾਂਦੀ ਪਈ ਆ।
ਠੀਕ ਹੈ ਜੀ।
ਅਤੇ ਸਾਨੂੰ ਤਾਂ ਇਨਸਾਫ ਚਾਹੀਦਾ, ਸਾਨੂੰ ਤਾਂ ਇਹ ਚਾਹੀਦਾ ਵੀ ਮੇਰੀ ਬੇਟੀ ਵੀ ਸਾਨੂੰ ਇਹਨੇ ਦੱਸਿਆ ਕਾਹਤੇ ਨਹੀਂ।
ਨਾਮ ਕਿਆ ਸੀ ਗੁੜੀਆ ਦਾ?
ਅੱਜ ਸਾਡੇ ਨਾਲ ਹੋਈ ਆ, ਕੱਲ੍ਹ ਭਲਕੇ ਨੂੰ ਕਿਸੇ ਹੋਰ ਨਾਲ ਵੀ ਹੋ ਸਕਦੀ ਆ।
ਤੁਸੀਂ ਸਕੂਲ ਵਾਲਿਆਂ ਨਾਲ ਗੱਲ ਕੀਤੀ ਮੁੜ ਕੇ ਕਿ ਤੁਸੀਂ ਦੱਸਿਆ ਕਿਉਂ ਨਹੀਂ?
ਅਸੀਂ ਤਿੰਨ ਚਾਰ ਵਾਰੀ ਫੋਨ ਕਰ ਚੁੱਕੇ ਵੀ ਸਾਡੀ ਬੱਚੀ ਜ਼ਿਆਦਾ ਸੀ ਆ। ਕਹਿੰਦੇ ਨਹੀਂ, ਕੋਈ ਜ਼ਹਿਰੀਲੀ ਚੀਜ਼ ਖਾ ਲਿਆਊਗੀ। ਸਾਡੇ ਬੱਚੇ ਇੰਨੇ ਪੱਕੇ ਆ, ਬਾਹਰੋਂ ਚੀਜ਼ ਲੈ ਕੇ ਨਹੀਂ ਕਿਸੇ ਤੋਂ ਖਾਂਦੇ, ਨਾ ਸਾਡੇ ਘਰ ਦੇ ਵਿੱਚ ਇੱਦਾਂ ਦੀ ਕੋਈ ਜ਼ਹਿਰੀਲੀ ਚੀਜ਼ ਹੈਗੀ ਆ।
ਕੱਲ੍ਹ ਡੂਮ ਨਾਲ ਲੜਨ ਤੋਂ ਬਾਅਦ ਫਿਰ ਬੱਚੀ ਨੂੰ ਕਿਤੇ ਪ੍ਰਾਈਵੇਟ ਹਸਪਤਾਲ ਚਲੇ ਗਏ ਸੀ ਪਹਿਲੇ ਡਾਕਟਰ ਤੋਂ?
ਪਿੰਡ ਹੀ ਡਾਕਟਰ ਸੀ, ਦੋ ਡਾਕਟਰ ਬਦਲੇ। ਅਸੀਂ ਕਿਹਾ ਚੱਲ ਮਾੜ ਮੋਟੀਆਂ ਲੜੀਆਂ, ਸੋਜ ਉਤਰ ਜਾਊਗੀ। ਛੇ ਵਜੇ ਜ਼ਿਆਦਾ ਹੋ ਗਈ, ਅਸੀਂ ਰਾਤੀ ਇੱਥੇ ਲੈ ਆਏ। ਰਾਤੀ ਅਸੀਂ ਦਸ ਵਜੇ ਗਏ ਇੱਥੋਂ।
ਤੇ ਅੱਜ ਸਵੇਰੇ ਫੇਰ ਬਿਮਾਰ ਹੋ ਗਈ ਸੀ?
ਅਤੇ ਇਹਨੇ ਸਵੇਰੇ ਉੱਠ ਕੇ ਨਾਲੇ ਉਲਟੀ ਕੀਤੀ, ਨਾਲੇ ਉਲਟੀ ਕੀਤੀ, ਅਸੀਂ ਇੱਥੇ ਲੈ ਆਏ। ਐਮਰਜੈਂਸੀ 'ਚ ਗਏ, ਐਮਰਜੈਂਸੀ ਵਾਲਿਆਂ ਨੇ ਸਾਨੂੰ ਇੱਧਰ ਭੇਜਿਆ। ਇਹਨੇ ਦਾਖਲ ਕੀਤੀ, ਗਲੂਕੋਸ ਦੀਆਂ ਦੋ ਬੋਤਲਾਂ ਚਾੜੀਆਂ, ਫਿਰ ਉਹਨੇ ਆਕਸੀਜਨ ਲਾ ਤੀ।
ਪੁਲਿਸ ਕੀ ਕਹਿ ਰਹੀ ਹੈ ਹੁਣ? ਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ ਸਕੂਲ ਵਾਲੋਂ, ਜਾਂ ਤਾਂ ਸਟਾਫ ਨਵਾਂ ਬਦਲ ਰੱਖ ਲੈਣ।
ਪੁਲਿਸ ਆਈ ਸੀ ਮੌਕੇ ਤੇ?
ਉਹ ਕੰਮ ਵਾਲੀਆਂ ਠਾ ਦੇਣ ਜਾਂ ਜਿਹੜੀ ਕੰਮ ਕਰਦੀਆਂ ਚਾਰ ਜਾਣੀਆਂ ਆ, ਜਿਹੜੀਆਂ ਬੱਚਿਆਂ ਦੀ ਕੇਅਰ ਨਹੀਂ ਕਰ ਸਕਦੀਆਂ, ਦੇਖ ਨਹੀਂ ਸਕਦੀਆਂ ਬੱਚਿਆਂ ਨੂੰ, ਤਾਂ ਉਹਨਾਂ 'ਤੇ ਕਾਰਵਾਈ ਕਰਨੀ ਕੀਤੀ ਜਾਵੇ ਸਾਰਿਆਂ ਦੀ, ਜਾਂ ਸਟਾਫ ਬਦਲਣ।
ਤਾਂ ਜੋ ਹੋਰ ਕਿ-
ਮੈਂ ਤਾਂ ਇਹ ਚਾਹੁੰਦੀ ਆ।
ਗੁੜੀਆ ਦਾ ਨਾਮ ਕੀ ਹੈ ਜੀ?
ਨੇਹਾ। ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ ਵੀ ਪ੍ਰਿੰਸੀਪਲ ਦੇ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ, ਡਿਊਟੀ ਤੋਂ ਲਿੱਥਿਆ ਜਾਵੇ, ਜਦ ਇਹਨੇ ਬੱਚਿਆਂ ਨੇ ਸਕੂਲਾਂ ਦੇ ਵਿੱਚ ਕੇਅਰ ਨਹੀਂ ਕਰਨੀ। ਸਾਨੂੰ ਇੱਕ ਹਾਂ
ਲੱਗਦਾ ਕਿ ਸਕੂਲ ਦੀ ਲਾਪਰਵਾਹੀ ਹੈ, ਜੇ ਪਹਿਲਾਂ ਮੌਕੇ ਤੇ ਦੱਸ ਦਿੰਦੇ ਤਾਂ ਬੱਚੀ ਦੀ ਜਾਨ ਬਚ ਸਕਦੀ ਸੀ, ਪਹਿਲਾਂ ਡਾਕਟਰ ਤੇ ਲੈ ਜਾਂਦੇ ਤਾਂ।
ਹਾਂ, ਬੱਚੇ ਦੀ ਜਾਨ ਬਚ ਸਕਦੀ ਸੀ, ਅਸੀਂ ਬਚਾ ਸਕਦੇ ਸੀ, ਪੈਸਾ ਲਾ ਦੇਣਾ ਸੀ ਅਸੀਂ, ਪਰ ਸਾਨੂੰ ਸਰਕਾਰ ਨੇ, ਪ੍ਰਿੰਸੀਪਲ ਨੇ ਸਾਡੇ ਨਾਲ ਧੋਖਾ ਕੀਤਾ। ਕਹਿੰਦੀ ਇੱਕ ਬੱਚੇ ਦੇ ਨਹੀਂ ਲੜੀਆਂ, ਬਹੁਤ ਬੱਚਿਆਂ ਦੇ ਲੜੀਆਂ, ਕਹਿੰਦੇ ਤੁਹਾਡੇ ਕੋਈ ਗੱਲ ਨਹੀਂ, ਕੋਈ ਜ਼ਹਿਰੀਲੀ ਚੀਜ਼ ਖਾ ਲਊਗੀ। ਸਾਡੇ ਇੰਨੇ ਵੀ ਨਿਆਣੇ ਨਹੀਂ ਹੈਗੇ ਜਿਹੜੀ ਚੀਜ਼ ਖਾ ਲੈਣੇ, ਬਿਨਾਂ ਪੁੱਛੇ ਤੋਂ ਚੀਜ਼ ਨਹੀਂ ਖਾਂਦੇ। ਉਹਦਾ ਦੁਕਾਨੋਂ ਵੀ ਪੈਕਟ ਲਿਆਉਣ ਤਾਂ ਉਹ ਵੀ ਮੰਮਾ ਖੋਲ੍ਹ ਦੇ।
ਉਹ ਜਿਹਦੇ ਨਾਲ ਉਹਨਾਂ ਦੇ ਕੱਲ੍ਹ ਦੌਰਾਨੇ ਇਲਾਜ ਉਹਦੀ ਡੈਥ ਹੋ ਗਈ ਆ। ਸਕੂਲੇ ਪੜ੍ਹਨ ਜਾਂਦੀ ਸੀ ਤੇ ਉੱਥੇ ਕਿਤੇ ਡੂਮਣਾ ਲੜ ਗਿਆ ਤੇ ਟੀਚਰਾਂ ਨੇ ਦੱਸਿਆ ਨਹੀਂ ਇਹਨਾਂ ਨੂੰ ਵੀ ਡੂਮਣਾ ਲੜ ਗਿਆ।
ਕਿੱਥੋਂ ਦੀ ਹੈ ਲੜਕੀ ਜੀ ਇਹ?
ਪਿੰਡ ਡਾੜਾ। ਡਾੜਾ ਪਿੰਡ,
ਠੀਕ ਹੈ, ਕਿਹੜੇ ਸਕੂਲ 'ਚ? ਸਰਕਾਰੀ ਸਕੂਲ 'ਚ ਪੜ੍ਹਦੀ ਸੀ?
ਸਰਕਾਰੀ ਸਕੂਲ ਡਾੜਾ।
ਇੱਕ ਕੀ ਸਾਹਮਣੇ ਕੀ ਹੈ, ਕਿਸ ਤਰ੍ਹਾਂ ਡੂਮਣਾ ਲੜਿਆ ਜਾਂ ਕੀ ਗੱਲ?
ਡੂਮਣਾ ਲੜਨਾ, ਬਾਕੀ ਹੁਣ ਪੋਸਟਮਾਰਟਮ ਹੋਊਗਾ, ਉਸ ਤੋਂ ਬਾਅਦ ਪਤਾ ਲੱਗੂਗਾ ਕੀ ਗੱਲ ਹੋਈ।
ਇੱਕ ਸਕੂਲ ਇਹ ਪਰਿਵਾਰ ਕਹਿੰਦਾ ਕਿ ਰੋਟੀ ਖਾਣ ਤੋਂ ਬਾਅਦ ਭਾਂਡੇ ਧੋਏ ਜਾ ਰਹੇ ਸੀ ਸਕੂਲ ਵੱਲੋਂ, ਅਹ ਲੜਕੀ ਤੋਂ ਜਦੋਂ ਭਾਂਡੇ ਧੋਣ ਗਈ ਆ ਕਿ ਤਾਂ ਇਹ ਹਾਦਸਾ ਵਾਪਰਿਆ।
ਉਹ ਦੱਸਦੇ ਵੀ ਉੱਥੇ ਡੂਮਣਾ ਨੇੜੇ ਲੱਗਾ, ਹੋਰ ਬੱਚਿਆਂ ਦਾ ਵੀ ਲੜਿਆ। ਇਹਨਾਂ ਦੇ ਕਹਿਣ ਦੇ ਮੁਤਾਬਕ ਇਹੀ ਕਹਿ ਰਹੇ ਵੀ ਹੋਰ ਬੱਚਿਆਂ ਦੇ ਵੀ ਲੜਿਆ ਤਾਂ ਇਹਨਾਂ ਦੇ ਵੀ ਲੜਿਆ।
ਠੀਕ ਹੈ, ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬ ਅੱਜ ਦੇਖਦੇ ਹਾਂ, ਪੋਸਟਮਾਰਟਮ ਤੋਂ ਬਾਅਦ ਫਿਰ ਕਰਦੇ ਗੱਲ।
ਕਿੰਨੀ ਉਮਰ ਸੀ ਬੱਚੀ ਦੀ?
ਪੰਜ ਸਾਲ।
ਕੀ ਨਾਮ ਹੈ ਬੱਚੀ ਦਾ?
ਨੇਹਾ।